ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ੍ਹ ਸ਼ਾਮ ਨੂੰ ਬੱਲੂਆਣਾ ਵਿੱਚ ਗੜੇਮਾਰੀ ਹੋਈ ਹੈ, ਸਭ ਕਣਕਾਂ ਦਾ ਤਹਿਸ ਨਹਿਸ ਕਰਤੀਆਂ। ਜੋ ਕਿਸਾਨਾਂ ਦਾ ਜੇ ਆਹ ਹਾਲਤ ਹੈ ਵੀ ਛਤਰਾਂ ਵਾਲੀ ਸਾਈਡ ਟੋਲ ਪਲਾਜ਼ੇ ਕੋਲੇ ਇਹ ਵੀਡੀਓ ਬਣਾ ਰਿਹਾ ਮੈਂ, ਵੀ ਕਣਕਾਂ ਦਾ ਕੁਛ ਵੀ ਨਹੀਂ ਛੱਡਿਆ ਕਿਸਾਨਾਂ ਦੇ ਖਾਣ ਨੂੰ ਦਾਣਿਆਂ ਦਾ ਵੀ। ਆਹ ਦੇਖੋ, ਕੁਛ ਵੀ ਕੋਈ ਬੱਲੀ ਨਹੀਂ ਛੱਡੀ, ਕੋਈ ਸੌ ਚੋਂ ਇੱਕ ਪਰਸੈਂਟ ਰਹਿ ਗਈ, ਸਾਵਾ ਤੋੜਤੀਆਂ ਉੱਤੋਂ। ਜੋ ਕਿਸਾਨ ਜਥੇਬੰਦੀਆਂ ਇਹ ਲੜਾਈ ਲੜਦੀਆਂ ਵੀ ਕਿਸਾਨਾਂ ਲਈ, ਅਸੀਂ ਤਾਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਬਹੁਤਾ ਖੁ ਖੁੰਡ ਚਰਚਾ ਕਰਦੇ ਆ, ਇਹ ਤਾਂ ਜੀ ਹਕਾਰੇ ਆ, ਇਹ ਫਲਾਣੇ ਆ, ਧਮਕੇ ਆ। ਨਾਲੇ ਜਦੋਂ ਕੋਈ ਸਕੀਮ ਆ ਜਾਂਦੀ ਆ, ਉਦੋਂ ਸਾਰਿਆਂ ਤੋਂ ਪਹਿਲਾਂ ਖੜ੍ਹੇ ਹੁੰਦੇ ਆ। ਆਹ ਦੇਖੋ ਜੀ, ਐ ਪੱਤੇ ਤੇ ਬੱਲੀਆਂ ਸਾਰੀਆਂ ਤੋੜਤੀਆਂ। ਕਿਸਾਨੀ ਤੇ ਤਾਂ ਰੱਬ ਵੀ ਤੇ ਕੁਦਰਤ ਵੀ ਕਰੋਪ ਹੋ ਜਾਂਦੀ ਹੈ। ਆਹ ਦੇਖੋ ਖਾਲਾਂ ਦੇ ਵਿੱਚ ਕਿਵੇਂ ਬੱਲੀਆਂ ਪਈਆਂ। ਆਹ ਵੇਖੋ, ਗਾਂਹ ਦੀ ਗਾਂਹ ਟਪਾਤੀਆਂ। ਇਹ ਜੀ ਕਿਸਾਨਾਂ ਦੇ ਹਾਲਾਤ ਹੈ। ਇਸ ਹਿਸਾਬ ਨਾਲ ਤਾਂ ਜੀ ਜੋ ਇੱਥੇ ਨੁਕਸਾਨ ਹੋਇਆ, ਦੇਖੋ ਜੀ ਕਿਵੇਂ ਖਾਲਾਂ ਦੇ ਵਿੱਚ ਐ ਬੱਲੀਆਂ ਤੋੜ ਤੋੜ ਜਿਵੇਂ ਕੁਤਰਾ ਕਰ ਕਰਕੇ ਹੀ ਐ ਸਿੱਟਤੀਆਂ। ਆਹ ਦੇਖੋ, ਆਹ ਦੇਖੋ, ਸਾਰੀ ਭੰਨ ਤੋੜਤੀ ਕਣਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਜੋ ਕੱਚੀਆਂ ਕਣਕ ਹੈ ਉਹਨਾਂ ਜਮਾਂ ਛੱਡ ਨਹੀਂ, ਸਾਰਾ ਕੁਤਰਾ ਕਰਤਾ, ਮਾੜੇ ਮੋਟੇ ਡੰਡੇ ਰਹਿ ਗਏ। ਬਹੁਤ ਹੀ ਕਿਸਾਨਾਂ ਦੇ ਅਸੀਂ ਜੋ ਕਿਸਾਨਾਂ ਦੀਆਂ ਸਰਕਾਰਾਂ ਬਾਂਹ ਫੜਦੀਆਂ ਸੀ, ਉਹ ਵੀ ਬਾਹਾਂ ਫੜਨੋਂ ਹਟ ਗਈ। ਇਹ ਜੋ ਭਗਵੰਤ ਮਾਨ ਸਰਕਾਰ ਹੈ, ਲੋਕਾਂ ਨੂੰ ਜੁਮਲੇ ਸੁਣਾ ਦਿੰਦਾ, ਪਰ ਕਰਨਾ ਕਰਾਉਣਾ ਕੁਛ ਨਹੀਂ। ਜੇ ਅਸੀਂ ਤਾਂ ਪੰਜਾਬ ਦਾ ਪੁੱਤ ਫੇਰ ਮੰਨਾਂਗੇ ਜੇ ਪੰਜਾਬ ਸਰਕਾਰ ਕਿਸਾਨਾਂ ਦਾ ਕੋਈ ਮਾੜੀ ਮੋਟੀ ਜ਼ਖਮਾਂ 'ਤੇ ਮਲ੍ਹਮ ਲਾਊਗਾ। ਪਿਛਲੀ ਵਾਰ ਵੀ ਗੜੇਮਾਰੀ ਹੋਈ ਸੀ, ਹਜੇ ਵੀ ਕਿਸਾਨ ਵੀਰਾਂ ਨੂੰ ਕੁਛ ਨਹੀਂ ਮਿਲਿਆ। ਜੋ ਗੜੇਮਾਰੀ ਹੋਈ ਆ, ਹਜੇ ਜੈਤੋ ਬੰਨੀ ਵੀ ਉਗਰਾਹਾਂ ਜਥੇਬੰਦੀ ਦਾ ਇੱਕ ਮੋਰਚਾ ਚੱਲੀ ਜਾਂਦਾ। ਫਿਰ ਐਮ ਐਲ ਏ ਦੀ ਕੋਠੀ ਘੇਰੀ ਸੀ, ਹਜੇ ਤਾਈਂ ਉਹ ਵਿਚਾਰਿਆਂ ਦਾ ਮੈਨੂੰ ਲੱਗਦਾ ਕੋਈ ਮਸਲਾ ਹੱਲ ਨਹੀਂ ਹੋਇਆ। ਜੋ ਆਹ ਹਾਲਾਤ ਹੈ, ਜੋ ਕਣਕਾਂ ਕੱਚੀਆਂ ਸੀ, ਉਹਨਾਂ ਦਾ ਤਾਂ ਜਮਾਂ ਹੀ ਸੱਤਿਆਨਾਸ਼ ਕਰਤਾ। ਇਹ ਨਰਮੇ ਵਾਲੀ ਕਣਕ ਹੈ। ਗਾਹਾਂ ਤੁਹਾਨੂੰ ਸਾਰੀ ਝੋਨੇ ਵਾਲੀ ਕਣਕ ਦਿਖਾਉਣਾ। ਆਹ ਲਓ ਜੀ, ਇਹ ਝੋਨੇ ਵਾਲੀ ਕਣਕ ਹੈ। ਥੱਲੇ ਵਿੱਚ ਪਾਣੀ ਖੜ੍ਹਾ। ਸਾਰੀ ਕਣਕ ਦਾ ਜਿਵੇਂ ਝੋਨੇ ਦੇ ਕਰਚੇ ਵੱਢਣ ਵਾਲਾ ਰੀਪਰ ਫੇਰਿਆ ਹੁੰਦਾ, ਇਸ ਤਰ੍ਹਾਂ ਇਹ ਕਣਕ ਦਾ ਹਾਲਾਤ ਹੈ ਜੀ। ਇਹ ਬਹੁਤ ਕਿਸਾਨਾਂ ਲਈ ਦੁਖਦਾਈ ਖਬਰ ਹੈ। ਅੱਗੇ ਤਾਂ ਸਾਥੀਓ, ਮੈਂ ਆਪਣੇ ਖੇਤ ਫਿਰਦਾ, ਵੀਡੀਓ ਬਣਾਉਣ ਦੀ ਹਿੰਮਤ ਨਹੀਂ ਪੈ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।